ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਸਿੱਖਾਂ ਦਾ ਗੱਠਜੋੜ ਹੋ ਗਿਆ ਪਾਕਿਸਤਾਨ ਦੇ ਨਾਲ। ਹੁਣ ਪਾਕਿਸਤਾਨ ਦੇ Punjabi ਤੇ ਚੜ੍ਹਦੇ punjab ਦੇ Punjabi ਰਲ ਕੇ khalistan ਬਣਾਉਣਗੇ। khalistan ਬਣੇਗਾ ਤੇ khalistan ਆਜ਼ਾਦ ਹੋਣ ਤੋਂ ਬਾਅਦ ਕਸ਼ਮੀਰ ਵੀ ਆਜ਼ਾਦ ਹੋਏਗਾ। ਤੇ ਇੱਥੇ ਪਾਕਿਸਤਾਨ ਤੇ ਅ, ਸ- ਪਾਕਿਸਤਾਨ ਦੇ Punjabi ਤੇ ਇੰਡੀਆ ਦੇ ਚੜ੍ਹਦੇ punjab ਦੇ ਅ, ਜਿਹੜੇ ਅ, ਠੀਕ ਹੈ, ਸਿੱਖ ਸਰਦਾਰ ਨੇ, ਉਹ ਰਲ ਕੇ ਇਹਨਾਂ ਦੋਵਾਂ ਨੂੰ ਜਿਹੜਾ ਆਜ਼ਾਦ ਕਰਾਉਣਗੇ। khalsaraj ਬਣੇਗਾ ਤੇ khalistan ਬਣੇਗਾ, ਨਾਲ ਫਿਰ ਕਸ਼ਮੀਰੀਆਂ ਨੂੰ ਵੀ ਵੱਡੀ ਆਜ਼ਾਦੀ ਲੱਭਣ ਚੱਲੀ ਏ। ਅਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਾਂਗੇ, ਬਹੁਤ ਅਹਿਮ ਕਿਸਮ ਦੀ ਰਿਪੋਰਟ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ, ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
India ਦਾ ਕੋਈ ਸਾਥ ਨਹੀਂ ਦੇਗਾ। ਇੰਡੀਆ ਕਿ ਇੰਡੀਆ ਰਵੇ, ਅਸੀਂ ਇੰਡੀਆ ਨੂੰ ਬਰਬਾਦ ਕਰਕੇ ਰਵਾਂਗੇ। ਅਸੀਂ ਜਦੋਂ khalistan ਬਣਾਵਾਂਗੇ, ਕਸ਼ਮੀਰ ਦਾ ਤੇ ਪਾਕਿਸਤਾਨ ਦਾ ਰਸਤਾ ਸਾਡੇ ਕੋਲ ਹੋਏਗਾ। ਅਸੀਂ ਮੁਸਲਿਮ ਤੇ ਸਿੱਖ ਆਪਸ 'ਚ ਬਹੁਤ ਪੁਰਾਣੇ ਤਾਲੁਕਾਤ ਨੇ। ਸਰਦਾਰ ਸ਼ਾਮ ਸਿੰਘ ਜਿਹੜੇ ਡੈਡੀ ਮੇਰੇ ਸੀ, ਉਹਨਾਂ ਨੂੰ ਜਿਤਨੇ ਪਾਕਿਸਤਾਨ ਦੇ ਗੁਰਦੁਆਰੇ ਨੇ, ਉਹਨਾਂ ਨੂੰ ਰੈਨੋਵੇਟ ਕੀਤਾ ਉਹਨਾਂ ਨੇ। ਔਰ ਇਹਦੇ ਸਿਲੇ 'ਚ ਜਨਰਲ ਪਰਵੇਜ਼ ਮੁਸ਼ੱਰਫ ਦੇ ਅ, ਅਲਫਾਜ਼ ਵੀ ਮੈਨੂੰ ਯਾਦ ਨੇ ਅੱਜ। ਉਹਨਾਂ ਨੇ ਕਿਹਾ ਸੀ, ਮੈਨੂੰ ਕਿਸੇ ਦਾ ਤਗਮੇ ਦਾ ਪਤਾ ਨਹੀਂ ਕਿਹਨੂੰ ਦੇ ਰਿਹਾ, ਪਰ ਸ਼ਾਮ ਸਿੰਘ ਮੈਨੂੰ ਦਿੰਦੇ, ਤੁਹਾਨੂੰ ਤਗਮਾ ਦਿੰਦੇ ਮੈਨੂੰ ਬੜੀ ਖੁਸ਼ੀ ਹੈ। ਕਤਲੇਆਮ ਚੁਰਾਸੀ ਚ ਕੀਤਾ ਗਿਆ ਹੈ। ਇਹਨਾਂ ਨੇ ਕੀ ਸੋਚਿਆ ਕਿ ਸ਼ਾਇਦ ਸਿੱਖ ਕੌਮ ਖਤਮ ਹੋ ਜਾਏਗੀ, ਲੇਕਿਨ ਇਹਨਾਂ ਨੇ ਭੁੱਲੇ, ਇਹ ਸਿੱਖ ਨਹੀਂ ਮੁੱਕ ਸਕਦੇ। ਇੰਡੀਆ ਤੇ ਆਪਣਾ ਝੰਡਾ ਲਾਵਾਂਗੇ ਔਰ khalistan ਬਣਾਵਾਂਗੇ, ਬਣਾ ਕੇ ਰਵਾਂਗੇ।
अस्सलाम वालेकुम, एमरा डिजिटल के साथ मैं हूं आपका होस्ट आतिफ मलिक। आज हम आपको मिलाते हैं लाहौर के एक ऐसे सिख घराने के साथ जिनकी खिदमात पाकिस्तान के लिए काबिल तारीफ़ हैं, जिन्होंने पाकिस्तान के लिए बहुत सी खिदमात सर अंजाम दी। सरदार शाम सिंह, जिनको जनरल परवेज़ मुशर्रफ ने खुद तमगा इम्तियाज़ देते हुए ये कहा कि मुझे फ़ख्र हो रहा है कि मैं अपने हाथों से आपको तमगा इम्तियाज़ दे रहा हूँ। आज हम आपको मिलाते हैं उन्हीं के बेटे सरदार सिकंदर सिंह के साथ। आइए मेरे साथ जाते हैं उनकी तरफ। अस्सलाम वालेकुम।
ਹਾਂ ਸਾਹਿਬ ਜੀ ਆਇਆਂ ਨੂੰ ਨਾ ਤੁਹਾਡੇ ਸਾਰਿਆਂ ਨੂੰ ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ, ਵਧਾਈਆਂ ਤੁਹਾਨੂੰ, ਲੱਖ ਲੱਖ ਵਧਾਈਆਂ। ਤੇ ਜਿਹੜੇ ਜੀ ਆਇਆਂ ਮੇਰੇ ਘਰ ਆਏ ਜੇ, ਇਹ ਕੀੜੀਆਂ ਘਰ ਨਾ ਰਹਿਣ ਜਨਾਬ। ਬਹੁਤ ਸ਼ੁਕਰੀਆ ਪੈਮਰਾ ਦਾ ਕਿ ਮੇਰੇ ਕੋਲ ਅੱਜ ਤਸ਼ਰੀਫ ਲਿਆਏ ਜੇ, ਬਹੁਤ ਸ਼ੁਕਰੀਆ, ਧੰਨਵਾਦੀ ਹਾਂ ਤੇ ਨਾਲ ਤੁਹਾਡਾ ਸਾਰਿਆਂ ਦਾ। ਆਇਓ ਬੈਠੋ।
सरदार जी, बहुत शुक्रिया आपका टाइम देने के लिए। तो हमने आपको मुख्तलिफ़ तकरीबात में देखा, मुस्लिम तकरीबात में, हिंदू तकरीबात में, आप बहुत ज़्यादा सोशल हैं, तो इसका क्या इम्पैक्ट है, क्या कहेंगे?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਭ ਤੋਂ ਪਹਿਲੇ ਪੈਮਰਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮੈਨੂੰ ਇੰਟਰਵਿਊ ਲਈ।
ਦੇਖੋ, ਪਾਕਿਸਤਾਨ 'ਚ ਰਹਿੰਦੇ ਹੋਏ ਅਸੀਂ ਅਕਲੀਅਤ ਹੋਈਏ ਜਾਂ ਅਸੀਂ ਕੋਈ ਹੋਰ ਹੋਈਏ, ਸਾਡਾ ਅਕਲੀਅਤ ਦਾ ਮਕਸਦ ਇਹੀ ਹੈ ਕਿ ਅਸੀਂ ਇੱਕ ਗੁਲਦਸਤਾ ਹੈ। ਚਾਹੇ ਮੁਸਲਮਾਨ ਹੋਵੇ, ਕ੍ਰਿਸਚਨ ਹੋਵੇ, ਹਿੰਦੂ ਹੋਵੇ, ਬਹਾਈ ਹੋਵੇ, ਕੋਈ ਫਿਰਕਾ ਹੋਵੇ, ਅਸੀਂ ਇੱਕ ਗੁਲਦਸਤੇ ਦੇ ਹਿਸਾਬ ਨਾਲ ਪਾਕਿਸਤਾਨ ਚੱਲਦੇ ਹਾਂ। ਇਹ ਅਸੀਂ ਇੱਕ ਗੁਲਦਸਤਾ, ਜਿਸ ਤਰ੍ਹਾਂ ਪਾਕਿਸਤਾਨ ਦੇ ਝੰਡੇ ਦੇ ਵਿੱਚ ਸਬਜ਼ ਰੰਗ ਤੇ ਚਿੱਟਾ ਰੰਗ ਹੈ, ਚਿੱਟਾ ਰੰਗ ਬਣੇਗਾ ਤਾਂ ਪਾਕਿਸਤਾਨ ਦਾ ਨਕਸ਼ ਝੰਡਾ ਬਣਦਾ ਹੈ। ਇਸ ਲਈ ਅਸੀਂ ਜਿਹੜਾ ਨਾ ਇੱਕ ਝੰਡੇ ਦੇ ਤੌਰ 'ਤੇ ਪਾਕਿਸਤਾਨ 'ਚ ਹਾਂ ਔਰ ਮੁਹੱਬਤਾਂ ਬਖੇਰਨੀਆਂ ਨੇ। ਹਰ ਮਜ਼ਹਬ ਕਹਿੰਦਾ ਮੁਹੱਬਤ ਬਖੇਰੋ।
आपके वालिद शाम सिंह की पाकिस्तान में बहुत ज़्यादा खिदमात रहीं, तो क्या सरकारी सतह पर भी उनको वो इज़्ज़त, वो ओहदा, वो चीज़ें मिली आपकी नज़र में?
ਹਾਂਜੀ, ਸਰਦਾਰ ਸ਼ਾਮ ਸਿੰਘ ਜਿਹੜੇ ਡੈਡੀ ਮੇਰੇ ਸੀ, ਉਹਨਾਂ ਨੂੰ ਜਿਤਨੇ ਪਾਕਿਸਤਾਨ ਦੇ ਗੁਰਦੁਆਰੇ ਨੇ, ਉਹਨਾਂ ਨੂੰ ਰੈਨੋਵੇਟ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਨਾਬ ਕਰਤਾਰਪੁਰ ਸਾਹਿਬ ਵੀ ਉਹਨਾਂ ਨੇ ਜਨਾਬ ਖੁਦ ਜਾ ਕੇ ਜਨਰਲ ਸਾਹਿਬ ਨਾਲ ਗਏ ਨੇ, ਉੱਥੇ ਜਾ ਕੇ ਰੇਂਜਰ ਕੋਲ ਲਿੱਤਾ ਨੇ ਔਰ ਲੈ ਕੇ ਤੇ ਫਿਰ ਉਸ ਤੋਂ ਬਾਅਦ ਛੇ ਮਹੀਨੇ ਟਾਈਮ ਦੇ ਕੇ ਬਾਅਦ ਸਾਨੂੰ ਫਿਰ ਦਿੱਤਾ ਉਹਨਾਂ ਨੇ, ਸਾਡੇ ਹਵਾਲੇ ਕੀਤਾ। ਉਹਨਾਂ ਨੇ ਕਰਤਾਰਪੁਰ ਬਣਵਾਇਆ ਸਾਰਾ। ਔਰ ਇਹਦੇ ਸਿਲੇ 'ਚ ਜਨਰਲ ਪਰਵੇਜ਼ ਮੁਸ਼ੱਰਫ ਦੇ ਅ, ਅਲਫਾਜ਼ ਵੀ ਮੈਨੂੰ ਯਾਦ ਨੇ ਅੱਜ। ਉਹਨਾਂ ਨੇ ਕਿਹਾ ਸੀ, ਮੈਨੂੰ ਕਿਸੇ ਦਾ ਤਗਮੇ ਦਾ ਪਤਾ ਨਹੀਂ ਕਿਹਨੂੰ ਦੇ ਰਿਹਾ, ਪਰ ਸ਼ਾਮ ਸਿੰਘ ਮੈਨੂੰ ਦਿੰਦੇ, ਤੁਹਾਨੂੰ ਤਗਮਾ ਦਿੰਦੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਬੰਦੇ ਨੂੰ ਤਗਮਾ ਦੇ ਰਿਹਾ ਜਿਸ ਬੰਦੇ ਨੇ ਵਾਕਈ ਬੜਾ ਕੰਮ ਕੀਤਾ, ਔਰ ਉਮੀਦ ਕਰਨਾ ਅੱਗੇ ਵੀ ਇਸ ਤਰ੍ਹਾਂ ਕੰਮ ਕਰਦੇ ਰਹਿਣਗੇ। ਔਰ ਪਾਕਿਸਤਾਨ ਦੇ ਵਾਹਿਦ ਸਰਦਾਰ ਨੇ ਜਿਹੜੇ ਤਕਰੀਬਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਵਿੱਚ ਥੋੜ੍ਹਾ ਜਿਹਾ ਟੋਨਰ ਆਇਆ ਸੀ ਕਿ ਜਿਹੜਾ ਉਹਨਾਂ ਨੇ ਛੇ ਮਹੀਨੇ ਤੇ ਸਾਲ ਦਾ ਜਿਹੜਾ ਉਹਨਾਂ ਨੇ ਗੁਰਦੇ ਵਗੈਰਾ ਕਢਾਏ ਤੇ ਆਪਣੇ ਉਹਦੇ ਵਿੱਚ ਤੋਂ ਉਹ ਨਹੀਂ ਰਹੇ ਚੇਅਰਮੈਨ। ਬਾਕੀ ਉਹ ਅ, ਜਿਸ ਟਾਈਮ ਅਕਾਲ ਚਲਾਣਾ ਕੀਤਾ, ਉਦੋਂ ਵੀ ਪਾਕਿਸਤਾਨ ਗੁ- ਗੁਰਦੁਆਰਾ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਹੀ ਸੀ। ਚੇਅਰਮੈਨ ਦੀ ਹੈਸੀਅਤ ਨਾਲ ਅਕਾਲ ਚਲਾਣਾ ਕੀਤਾ ਉਹਨਾਂ ਨੇ ਔਰ ਬੜੇ ਇਜ਼ਾਜ਼ ਨਾਲ ਉਹਨਾਂ ਨਾਲ ਸੰਸਕਾਰ ਕੀਤਾ ਗਿਆ ਇਹਦਾ। ਇਹ ਕੋਈ ਨਹੀਂ, ਪਾਕਿਸਤਾਨ ਦੀ ਬੜੀ ਉਹਦੀ ਖਿਦਮਤ ਨੇ।
सरदार श्याम सिंह को किसी अ, सरकारी एजाज़ के साथ नवाजा गया था?
ਹਾਂਜੀ, ਇਹ ਮੇਰੇ ਕੋਲ ਇੱਕ ਤਸਵੀਰ ਹੈ, ਤੁਹਾਨੂੰ ਦਿਖਾਉਣਾ ਮੈਂ। ਇਹ ਸਰਦਾਰ ਸ਼ਾਮ ਸਿੰਘ ਨੂੰ ਸਰਦਾ ਅ, ਸਦਰ ਪਰਵੇਜ਼ ਮੁਸ਼ੱਰਫ ਸਾਹਿਬ ਨੇ ਆਪਣੀ ਤੀ ਤਗਮਾ ਇਮਤਿਆਜ਼ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਸ਼ਾਮ ਸਿੰਘ ਜੀ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਲੇਕਿਨ ਜਿਹੜਾ ਤਗਮਾ ਮੈਂ ਤੁਹਾਨੂੰ ਦੇ ਰਿਹਾ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਹ ਸਰਦਾਰ ਨੂੰ ਤਗਮਾ ਦੇ ਰਿਹਾ ਕਿ ਜਿਹੜਾ ਬੜਾ ਹੀ ਕੰਮ ਕੀਤਾ ਔਰ ਉਮੀਦਾਂ ਤੇ ਮੇਰੀਆਂ ਪੂਰਾ ਉਤਰਿਆ, ਔਰ ਮੈਂ ਚਾਹਾਂਗਾ ਅੱਗੇ ਵੀ ਇਹ ਕੰਮ ਕਰਦਾ ਰਹੇ ਬਾਕਾਇਦਾ। ਉਸ ਤੋਂ ਬਾਅਦ ਉਹਨਾਂ ਨੇ ਨਾਲ ਸਰਟੀਫਿਕੇਟ ਦਿੱਤਾ ਆਪਣੇ ਸਿਗਨੇਚਰ ਕਰਕੇ ਮੁਸ਼ੱਰਫ ਸਾਹਿਬ ਨੇ ਕਿ ਇਹ ਤਗਮਾ ਇਮਤਿਆਜ਼ ਸਾਡਾ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਪਾਕਿਸਤਾਨੀ ਪਹਿਲਾ ਸਰਦਾਰ ਸੀ ਜਿਹਨੂੰ ਨਾ ਤਗਮਾ ਇਮਤਿਆਜ਼ ਮਿਲਿਆ ਪਾਕਿਸਤਾਨ ਚੋਂ, ਹੋਰ ਕਿਸੇ ਨੂੰ ਇਜ਼ਾਜ਼ ਨਹੀਂ। ਔਰ ਸਰਦਾਰ ਸ਼ਾਮ ਸਿੰਘ ਦਾ ਵੀ ਇਜ਼ਾਜ਼ ਹੈ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਉਹ ਸਿਰਫ ਇੱਕ ਛੇ ਮਾਹ ਦਾ ਟੋਨਰ ਇੱਕ ਤੇ ਡੇਢ ਸਾਲ ਦਾ ਇੱਕ ਸੀ, ਜੋ ਦੂਸਰੇ ਕਿਸੇ ਨੂੰ ਉਹਨਾਂ ਨੇ ਆਪਣਾ ਚੇਅਰਮੈਨ ਬਣਾਇਆ। ਉਸ ਤੋਂ ਬਾਅਦ ਐਕਸ ਸ਼ਾਮ ਸਿੰਘ ਦੇ ਨਾਂ ਤੇ ਚੱਲਦਾ ਸੀ ਚੇਅਰਮੈਨ ਹੀ, ਤੇ ਜਦੋਂ ਇਲੈਕਸ਼ਨ ਸੀ ਬਾਬਾ ਜੀ ਜਿੱਤਦੇ ਸੀ ਔਰ ਇਹੀ ਇਲੈਕਸ਼ਨ ਤੇ ਬਾਅਦ ਉਹ ਚੇਅਰਮੈਨ ਰਹੇ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜਨਰਲ ਜਿਹੜਾ ਸੀ ਸਾਡਾ ਇੱਕ ਹੋਰ, ਉਹਨੇ ਵੀ ਕਿਹਾ ਸੀ, ਜਨਰਲ ਵਾਪਡਾ ਵੀ ਰਹੇ ਨੇ, ਉਹਨਾਂ ਨੇ ਕਿਹਾ ਸੀ ਕਿ ਸ਼ਾਮ ਸਿੰਘ ਤੋਂ ਬਾਅਦ ਖਤਮ ਕਰ ਦਿੱਤਾ ਜਾਵੇ ਇਹ ਕਮੇਟੀ। Thank you.
सरदार जी, करतारपुर के मामलात को आप किस नज़र से देखते हैं?
ਦੇਖੋ ਜੀ, ਜਿਹੜਾ ਸੰਧੂ ਸਾਹਿਬ ਦੀ ਜੱਫੀ, ਉਹ ਤੇ ਠੀਕ ਇੱਕ ਜੱਫੀ ਹੈ, ਲੇਕਿਨ ਲੋਕ ਕਹਿੰਦੇ ਨੇ ਇਮਰਾਨ ਖਾਨ, ਇਮਰਾਨ ਖਾਨ ਦਾ ਕੋਈ ਤਅੱਲੁਕ ਨਹੀਂ ਇਹਦੇ 'ਚ ਨਾ। ਸਾਰਾ ਕਿਰਦਾਰ ਸਾਡੇ ਜਨਰਲ ਸਾਹਿਬ ਨੂੰ ਹੈ। ਜਨਰਲ ਸਾਹਿਬ ਨੇ ਸਾਰਾ ਕੁਛ ਕੀਤਾ ਹੈ ਔਰ ਉਹਨਾਂ ਦੀ ਕਾਵਿਸ਼ਾਂ ਨਾਲ ਇਹ ਬਣਿਆ। ਅੱਜ ਸਾਨੂੰ ਖੁਸ਼ੀ ਹੈ ਕਿ ਸਾਡਾ ਲਾਂਘਾ ਜਿਹੜਾ ਪਾਰ ਆਉਣ ਜਾਣ ਵਾਲਾ, ਉਹ ਖੁੱਲ੍ਹ ਗਿਆ। ਅਸੀਂ ਅਰਦਾਸ ਕਰ ਦਿੰਦੇ ਸੀ ਕਿ ਤਮਾਮ ਗੁਰਦੁਆਰਿਆਂ ਦੇ ਸਾਨੂੰ ਦਰਸ਼ਨ ਦੀਦਾਰ ਮਿਲਣ। ਸਾਡੀ ਖੁਸ਼ ਕਿਸਮਤੀ ਹੈ ਕਿ ਅਸੀਂ ਅਰਦਾਸ ਜਿਹੜੀ ਮੰਗੇ, ਸਾਨੂੰ ਮਿਲ ਗਿਆ। ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ ਸਾਡੇ 'ਤੇ। ਸਾਡੇ ਕੋਲ ਉੱਥੇ ਅਸੀਂ ਜਦੋਂ ਗੌਰਮੈਂਟ ਨੇ ਤੈਅ ਕੀਤਾ ਉਹਦੇ ਨਾਲ ਵੀਹ ਹਜ਼ਾਰ ਦਾ ਬੰਦੇ ਦਾ ਸੀ ਕਿ ਅਸੀਂ ਲੰਗਰ ਵੀ ਦੇਵਾਂਗੇ, ਹਰ ਸ਼ੈ ਕਰਾਂਗੇ, ਤੁਸੀਂ ਆਉਣ ਵਾਲੇ ਬਣੋ। ਲੇਕਿਨ ਇੰਡੀਆ ਗੌਰਮੈਂਟ ਹਿੰਦੂ ਐਸਾ ਮਕਾਰ ਹੈ, ਉਹਨੇ ਸਾਨੂੰ ਇਹ ਚਾਲ ਨਹੀਂ ਚੱਲਣ ਦਿੱਤੀ। ਉਹ ਕਦੀ ਸੌ, ਕਦੀ ਦੋ ਸੌ, ਕਦੀ ਤਿੰਨ ਸੌ ਬੰਦਾ, ਚਾਰ ਸੌ ਬੰਦਾ ਆਉਂਦਾ ਹੀ ਨਹੀਂ ਪਿਆ। ਮੇਲਿਆਂ 'ਤੇ ਵੀ ਨਹੀਂ ਉਹ ਆਉਣ ਦਿੰਦੇ, ਬਹੁਤ ਘੱਟ ਸਖਤੀ ਕਰਦੇ ਨੇ। ਇਹ ਚੀਜ਼ਾਂ ਦੇਖ ਕੇ ਸਾਨੂੰ ਦੁੱਖ ਹੁੰਦਾ ਹੈ ਕਿ ਦੇਖੋ, ਦੋ ਕੌਮਾਂ ਨੇ, ਦੋ ਮੁਲਕ ਨੇ ਆਪਸ 'ਚ ਇੱਕ ਦੂਜੇ ਨੂੰ ਜਾਣਾ ਚਾਹੇ, ਇੱਕ ਬੰਦਾ ਜਾਣਾ ਚਾਹੁੰਦਾ, ਜਾਣ ਕਿਉਂ ਨਹੀਂ ਦਿੰਦੇ? ਵੀਜ਼ਾ ਤੁਹਾਡਾ ਕੀ ਲੈਣਾ ਦੇਣਾ? ਅਸੀਂ ਜਦ ਫੈਸਿਲਿਟੀਆਂ ਦੇ ਰਹੇ ਹਾਂ, ਅਸੀਂ ਲੰਗਰ ਦੇ ਰਹੇ ਹਾਂ, ਹਰ ਸ਼ੈ ਦੇ ਰਹੇ ਹਾਂ। ਅਸੀਂ ਕਹਿੰਦੇ ਜਿੰਨਾ ਆਉਣਾ ਆਵੋ। ਅਸੀਂ ਤੇ ਇਹ ਜਿਹੜੇ ਹੁੰਦੇ ਨੇ ਮੇਲੇ ਆਪਣੇ ਕਰਨੇ ਆ, ਵਿਸਾਖੀ ਦਾ ਕਰਨੇ, ਬਾਬੇ ਨਾਨਕ ਜਨਮ ਦਿਨ ਕਰਨੇ, ਅਸੀਂ ਕਹਿੰਦੇ ਆਵੋ, ਪੰਜ ਹਜ਼ਾਰ ਆਓ, ਦਸ ਆਵੋ, ਜਿੰਨਾ ਆਉਣਾ ਭੇਜੋ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਦਿਲ ਵੱਡੇ ਨੇ। ਇੱਥੇ ਗੁਰੂ ਦਾ ਘਰ ਹੈ ਅਤੇ ਗੁਰੂ ਦੇ ਘਰ ਲੰਗਰ ਚੌਵੀ ਘੰਟੇ ਹਾਜ਼ਰ ਹੁੰਦਾ ਅਤੇ ਗੁਰੂ ਘਰ ਆਉਣਾ ਕੋਈ ਗੱਲ ਨਹੀਂ ਗੀ, ਜਿਹਨੇ ਆਉਣਾ ਆਵੇ। ਜਿਸ ਤਰ੍ਹਾਂ ਮੁਸਲਮਾਨ ਜਿੰਨਾ ਮਰਜ਼ੀ ਜਾਵੇ, ਮੱਕੇ ਜਾਵੇ, ਮਦੀਨੇ ਜਾਵੇ, ਸਾਡੇ ਕੋਲ ਇਸ ਤਰ੍ਹਾਂ ਕਰਤਾਰਪੁਰ ਜਾਂ ਬਾਕੀ ਗੁਰਦੁਆਰੇ ਜਾਣਾ ਸਾਡੇ ਲਈ ਖੁਸ਼ਕਿਸਮਤੀ ਕਿ ਪਾਕਿਸਤਾਨ ਸਰਦਾਰ ਆਉਂਦੇ ਨੇ, ਉਹ ਆਪਣੀ ਸਖਤਾ ਕਬੂਲ ਕਰਦੇ ਨੇ ਕਿ ਅਸੀਂ ਆਏ ਹਾਂ, ਉਹਨੂੰ ਸ਼ਾਂਤੀ ਮਿਲਦੀ ਇੱਥੇ ਆਉਣ ਨਾਲ।
सरदार जी, भारत में ख़ास करके अकलीतों के साथ जो रवैया इख्तियार किया जाता है, उस बारे में आप क्या कहेंगे, ख़ास करके कश्मीरियों के साथ?
ਦੇਖੋ ਜੀ, ਜੋ ਕੁਛ ਸਲੂਕ ਇਹਨਾਂ ਨੇ ਸਾਡਾ ਕਤਲੇਆਮ ਚੁਰਾਸੀ 'ਚ ਕੀਤਾ ਗਿਆ ਹੈ, ਇਹਨਾਂ ਨੇ ਕੀ ਸੋਚਿਆ ਕਿ ਸ਼ਾਇਦ ਸਿੱਖ ਕੌਮ ਖਤਮ ਹੋ ਜਾਏਗੀ, ਲੇਕਿਨ ਇਹਨਾਂ ਨੇ ਭੁੱਲ ਏ। ਇਹ ਕਾਂਗਰਸ ਦੀ ਭੁੱਲ ਹੈ, ਮੋਦੀ ਦੀ ਵੀ ਭੁੱਲ ਹੈ, ਇਹ ਸਿੱਖ ਨਹੀਂ ਮੁੱਕ ਸਕਦੇ, ਕਿਉਂਕਿ ਇਹ ਦੁਨੀਆ 'ਤੇ ਆਏ ਨੇ ਅਤੇ ਦੁਨੀਆ 'ਤੇ ਹੈਗੇ ਨੇ। ਅਸੀਂ ਜਿੰਨਾ ਮਰਜ਼ੀ ਕਿਹਨੂੰ ਮਿਟਾਓ, ਉਹ ਮਿਟ ਨਹੀਂ ਸਕਦਾ। ਅਤੇ ਇਤਨਾ ਕੁ ਜ਼ੁਲਮ ਸਾਡੇ ਨਾਲ ਹੋਇਆ ਕਿ ਅਸੀਂ ਉਹਦੀ ਇੰਤਹਾ ਜਿਹੜੀ ਉਹ ਫਿਰ ਜਵਾਬ ਵੀ ਦਿੱਤਾ। ਅਸੀਂ ਇੰਦਰਾ ਨੂੰ ਕਤਲ ਕਰਕੇ ਜਵਾਬ ਦਿੱਤਾ ਕਿ ਲਓ ਬਈ, ਅਸੀਂ ਹੈਗੇ ਹਾਂ, ਇਹ ਨਾ ਸਮਝੋ ਕਿ ਅਸੀਂ ਨਹੀਂ ਹੈਗੇ। ਔਰ ਹੁਣ ਵੀ ਅਸੀਂ ਇਹ 'ਤੇ ਇੰਡੀਆ 'ਤੇ ਆਪਣਾ ਝੰਡਾ ਲਾਵਾਂਗੇ ਔਰ khalistan ਬਣਾਵਾਂਗੇ, ਬਣਾ ਕੇ ਰਵਾਂਗੇ। ਰਿਹਾ ਜਦ ਗੱਲ ਕਸ਼ਮੀਰ ਦੀ, ਤੇ ਕਸ਼ਮੀਰ ਵਿੱਚ ਯੂ ਐਨ ਏ ਦੀ ਜਿਹੜੀ ਪਾਲਿਸੀ ਸੀ, ਇਹ ਉਹ ਕਾਂਗਰਸ ਅਤੇ ਮੋਦੀ ਨੇ ਉਹ ਸਾਰੇ ਤੋੜਤੀ ਹੈ। ਕਸ਼ਮੀਰ 'ਚ ਉਹ ਬੇਗੁਨਾਹ ਸ਼ਹੀਦ ਕੀਤੇ ਗਏ ਨੇ ਜਿਹਦੀ ਰਹਿ ਰੱਬ ਦਾ ਨਾਂ ਨਹੀਂ, ਅਤੇ ਇਹਨਾਂ ਨੇ ਬਹੁਤ ਜ਼ੁਲਮ ਕੀਤਾ, ਇੰਤਹਾ ਤੋਂ ਜ਼ਿਆਦਾ ਜ਼ੁਲਮ ਕੀਤਾ ਔਰ ਯੂ ਐਨ ਏ ਵਗੈਰਾ ਖਾਮੋਸ਼ ਬੈਠੀ ਹੈ। ਮੇਰੀ ਅਪੀਲ ਹੈ ਕਿ ਖੁਦਾ ਦਾ ਖੌਫ ਕਰੋ, ਤੁਹਾਡੇ ਮੁਲਕ ਕਿਸੇ ਨੇ ਕੋਈ ਐਸਾ ਕਰੇ ਤਾਂ ਤੁਸੀਂ ਕੀ ਕਰਦੇ ਜੇ? ਇਹ ਕਸ਼ਮੀਰ ਨਾਲ ਜ਼ਿਆਦਤੀ ਤੇ ਜ਼ੁਲਮ ਹੈ। ਕਸ਼ਮੀਰ 'ਤੇ ਇੱਕ ਮੈਂ ਸ਼ੇਰ ਜ਼ਰੂਰ ਕਵਾਂਗਾ, ਜਿਹੜੇ ਕਿ ਲੋਕ ਕਹਿੰਦੇ ਫਲਾਣਾ ਕਰ, ਫਲਾਣਾ ਨਹੀਂ।
ਸਿੱਧੇ ਹੱਥੀਂ ਨਹੀਂ ਕਿਸੇ ਨੂੰ ਰਾਜ ਮਿਲਦਾ, ਸਿੱਧੇ ਹੱਥੀਂ ਕਿਸੇ ਨੂੰ ਰਾਜ ਨਹੀਂ ਮਿਲਦਾ। ਲੱਲੋ ਜੇ ਡੰਡਾ 'ਚ ਜ਼ੋਰ ਹੋਵੇ ਤੇ ਰਾਜ ਬਿਨਾਂ ਧਰਮ ਨਾ ਹੋਣ ਪੱਕੇ, ਭਾਵੇਂ ਲੱਖ ਜ਼ਮਾਨੇ 'ਚ ਸ਼ੋਰ ਹੋਵੇ। ਇਹ ਸਿੱਧੇ ਹੱਥੀਂ ਨਹੀਂ ਕੁਛ ਵੀ ਮਿਲਣਾ, ਇਹ ਲੜ ਕੇ ਲੈਣਾ ਪੈਣਾ ਸਾਨੂੰ ਤੇ ਕਿਸੇ ਨੇ ਕੁਛ ਕਰਨਾ ਨਹੀਂ, ਆਪ ਹੀ ਲੈਣਾ ਪੈਣਾ ਸਾਨੂੰ। ਪਾਕਿਸਤਾਨ ਵੱਲੋਂ ਵੇਖਦੇ ਨੇ ਕਸ਼ਮੀਰੀ, ਮੈਂ ਉਹਨਾਂ ਨੂੰ ਗੌਰਮੈਂਟ ਕਹਾਂਗਾ ਕਿ ਤੁਹਾਡੇ 'ਤੇ ਨਜ਼ਰ ਹੈਗੀ ਪੂਰੀ ਦੁਨੀਆ ਸਿੱਖਾਂ ਦੀ, ਤੇ ਇੰਡੀਅਨ ਗੌਰਮੈਂਟ ਜਿਹੜੀ ਸਿੱਖ ਤੇ ਮੁਸਲਮਾਨ ਪਸੰਦ ਨਹੀਂ ਕਰਦੀ। ਹਿੰਦੂ ਜਿਹੜਾ ਉਹ ਕਦੀ ਵੀ ਨਹੀਂ ਚਾਹੇਗਾ ਕਿ ਇਹ ਦੋਵੇਂ ਇਕੱਠੇ ਹੋਣ। ਉਹਨੂੰ ਪਤਾ ਇਹ ਦੋ ਇਕੱਠੇ ਹੋ ਗਏ ਤੇ ਸਾਡੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਣੇ ਨੇ। ਇਸ ਲਈ ਉਹਨੇ ਕਦੀ ਵੀ ਨਹੀਂ ਸੋਚਿਆ ਕਿ ਇਹ ਦੋਵੇਂ ਇਕੱਠੇ ਮੁਲਕ ਹੋ ਜਾਣ ਔਰ ਉਹ ਨਵਾਂ ਉੱਥੇ ਪਾਕਿਸਤਾਨ ਤੇ ਨਵਾਂ ਖਾਲਿਸਤਾਨ ਤਿਆਰ ਹੋ ਜਾਵੇ। ਉਹ ਡਰਦੇ ਨੇ, ਉਹ ਹਵਾ ਕੋਲੋਂ ਡਰਦੇ ਨੇ, ਲੇਕਿਨ ਉਹ ਬੜਕਾਂ ਉੱਥੇ ਬਹਿ ਕੇ ਮਾਰਦੇ ਨੇ, ਬਾਹਰ ਨਿਕਲ ਗੱਲ ਨਹੀਂ ਕਰ ਸਕਦੇ ਉਹ। ਠੀਕ ਹੈ।
सरदार जी, दुबई से वो लड़का अपना सारा घर बार सब कुछ छोड़ के इधर आके इंडिया में वो तहरीक चला रहा है, आपकी सिख कम्युनिटी को एक कर रहा है, तो क्या वो कामयाब हो जाएगा इस तहरीक को लेकर?
ਦੇਖੋ ਜੀ, ਕਤਰਾ ਕਤਰਾ ਬਣ ਕੇ ਦਰਿਆ ਬਣਦਾ ਤੇ ਉਹ ਵੀਰ ਦੀ ਉਹਨੇ ਆਪ ਕੀ ਉਹਨੂੰ ਵਾਹਿਗੁਰੂ ਨੂੰ ਹਦਾਇਤ ਆਈ ਹੈ ਜਿਹੜੀ ਉਹ ਕਰਦਾ ਹੈ ਤੇ ਉਹਨੇ ਕਰ ਲੈਣਾ। ਉਹ ਨਹੀਂ ਕਰੇਗਾ, ਉਹਦੇ ਬਾਅਦ ਕੋਈ ਹੋਰ ਆ ਜਾਏਗਾ। ਜਿਸ ਤਰ੍ਹਾਂ ਸਾਡੇ ਪਾਕਿਸਤਾਨ ਬਣਨ ਲਈ ਬੜੇ ਬੰਦੇ ਆਏ, ਉਹਨਾਂ ਕਰਦੇ ਰਹੇ, ਕੰਮ ਕਰਦੇ ਰਹੇ ਤੇ ਜਿਨ੍ਹਾਂ ਨੇ ਐਂਡ ਤੇ ਬਣਾਇਆ। ਇਹ ਸਾਡਾ ਖਾਲਿਸਤਾਨ ਬਣ ਜਾਣਾ, ਸਾਡੀ ਮੂਵਮੈਂਟ ਤਿਆਰ ਹੈ, ਅਸੀਂ ਸਾਰੇ ਸਿੱਖ ਤਿਆਰ ਹੈ, ਪਾਕਿਸਤਾਨ 'ਚ ਵੀ ਬੈਠੇ ਨੇ, ਇੰਡੀਆ। ਜਦ ਜੰਗ ਹੋਈ ਪਾਕਿਸਤਾਨ ਦੀ, ਸਾਡੇ ਸਾਰੇ ਬੰਦੇ ਸਿੱਖ ਜਿਹੜੇ ਇੰਡੀਆ 'ਚ ਜਾਂ ਪਾਕਿਸਤਾਨ ਨੇ, ਸਾਰੇ ਪਾਕਿਸਤਾਨ ਦਾ ਸਾਥ ਦੇਣਗੇ, ਇੰਡੀਆ ਦਾ ਕੋਈ ਸਾਥ ਨਹੀਂ ਦੇਗਾ। ਇੰਡੀਆ ਕਿ ਇੰਡੀਆ ਰਵੇ, ਅਸੀਂ ਇੰਡੀਆ ਨੂੰ ਬਰਬਾਦ ਕਰਕੇ ਰਵਾਂਗੇ। ਇੱਕ ਹੋਰ ਤੁਹਾਨੂੰ ਗੱਲ ਦੱਸਦਾ ਮੈਂ ਸਿਆਸਤ ਦੀ ਰਾਜਨੀਤੀ ਤੋਂ। ਪੂਰੀ ਦੁਨੀਆ 'ਚ ਬਾਹਰ ਯੂਰਪ, ਕੈਨੇਡਾ, ਅਮਰੀਕਾ 'ਚ ਰੈਫਰੈਂਡਮ ਹੋਏ ਨੇ ਜਿਹਦੇ 'ਚ ਸਿੱਖ ਕੌਮ ਜਿੱਤੀ ਹੈ ਔਰ ਇੰਡੀਆ ਇਸ ਚੀਜ਼ ਨੂੰ ਰੋਕਣ ਲਈ ਭਰਪੂਰ ਕੋਸ਼ਿਸ਼ ਕਰ ਰਿਹਾ। ਇਹ ਨਹੀਂ ਹੋਣਾ। ਜਿਸ ਦਿਨ, ਮੈਂ ਦਾਅਵਾ ਨਾਲ ਕਹਿ ਰਿਹਾ, ਜਿਸ ਦਿਨ ਸਾਡਾ ਖਾਲਿਸਤਾਨ ਬਣ ਗਿਆ, ਅਸੀਂ punjab ਦਾ ਰਸਤਾ ਡੱਕ ਲੈਣਾ, ਘੰਟੇ ਬਾਅਦ ਕਸ਼ਮੀਰ ਅਸੀਂ ਆਜ਼ਾਦ ਕਰਵਾ ਦੇਣਾ। ਵੇਖਾਂਗੇ ਫਿਰ ਕਿਹੜਾ ਰੋਕਦਾ। ਇਹ ਸਿਰਫ ਉੱਥੋਂ punjab ਦਾ ਫਿਰੋਜ਼ਪੁਰ ਅਸੀਂ ਰੋਡ ਰਾਹ ਆਪਣਾ ਡੱਕ ਲਈਏ ਨਾ ਇਹਨਾਂ ਨੂੰ, ਤੇ ਦੂਜੇ ਦਿਨ ਬਾਅਦ ਹੱਥ ਜੋੜ ਕੇ ਆ ਜਾਣਗੇ। ਅਸੀਂ ਖਾਲਿਸਤਾਨ ਬਣਨ ਦੇ ਨਾਲ ਹੀ ਪਹਿਲਾ ਇਸ਼ੂ ਇਹੀ ਕਿ ਅਸੀਂ ਕਸ਼ਮੀਰ ਆਜ਼ਾਦ ਕਰਵਾਉਣਾ ਔਰ ਅਸੀਂ ਕਸ਼ਮੀਰ ਆਜ਼ਾਦ ਕਰਕੇ ਰਵਾਂਗੇ। ਐ ਨਹੀਂ ਕਿ ਅਸੀਂ ਕਵਾਂਗੇ, ਅਸੀਂ ਖਾਲਿਸਤਾਨ ਜਿਸ ਦਿਨ ਆਜ਼ਾਦ ਉਸੇ ਦਿਨ ਕਸ਼ਮੀਰ ਨੂੰ ਆਜ਼ਾਦੀ ਦਿਲਵਾਵਾਂਗੇ। ਅਸੀਂ ਦੂਜੇ ਦਿਨ ਨਹੀਂ ਆਉਣ ਦੇਵਾਂਗੇ, ਕਹਾਂਗੇ ਉਸੇ ਦਿਨ ਹੀ ਆਜ਼ਾਦ ਦਿਓ, ਇਹਨਾਂ ਰਾਹ ਬੰਦ ਕਰੋ, ਬਾਕੀ ਵੇਖੀ ਹੈਗੀ ਅੱਗੇ ਜਿਹੜੀ ਹੈਗੀ। ਉਹਨਾਂ ਕਸ਼ਮੀਰੀਆਂ ਮੁਸਲਮਾਨਾਂ ਉਹਨਾਂ ਨਵਾਂ ਪਾਕਿਸਤਾਨ ਉਹਦੇ ਨਾਂ ਦੇ ਕੇ ਕਸ਼ਮੀਰ ਨੂੰ ਆਜ਼ਾਦ ਕਰਵਾਵਾਂਗੇ ਅਸੀਂ।
सरदार जी, आखिरी सवाल, सिख कौम को और पाकिस्तानी कौम को क्या पैगाम देंगे?
ਮੈਂ ਸਿੱਖ ਕੌਮ ਨੂੰ ਪਹਿਲੇ ਤੇ ਇਹ ਕਹਾਂਗਾ ਕਿ ਤੁਸੀਂ ਹਿੰਦੂਆਂ ਦਾ ਜਿਹੜਾ ਨਾ ਇਹਨਾਂ 'ਤੇ ਯਕੀਨ ਨਹੀਂ ਕਰਨਾ ਤੇ ਨਾ ਹੀ ਇਹਨਾਂ ਦਾ ਤੁਸੀਂ ਜਿਹੜਾ ਬਾ ਸਾਡੇ ਮਾਸਟਰ ਤਾਰਾ ਸਿੰਘ ਨੇ ਉੱਨੀ ਸੌ ਸੰਤਾਲੀ 'ਚ ਗਲਤੀ ਕੀਤੀ ਹੈ, ਉਹ ਦੁਬਾਰਾ ਇਹ ਗਲਤੀ ਨਹੀਂ ਦੁਹਰਾਵਾਂਗੇ ਤੇ ਨਾ ਹੀ ਅਸੀਂ ਦੁਹਰਾਉਣਾ ਚਾਹੁੰਦੇ ਹਾਂ।
کیونکہ ساڈے کول اودوں ہی پتہ ਚੱਲ ਗਿਆ ਸੀ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ। ਗਾਂਧੀ ਇੱਕ ਮਕਾਰ ਹਿੰਦੂ ਸੀ ਔਰ ਇਹਨੇ ਬੜੀ ਹੁਸ਼ਿਆਰੀ ਚਲਾਕੀ ਨਾਲ ਸਾਨੂੰ ਕਹਿ ਕੇ ਤੇ ਆਪਣੇ ਨਾਮ ਲਾਇਆ, ਲੇਕਿਨ ਐਂਡ ਤੇ ਧੋਖਾ ਕਰ ਗਏ ਸੀ ਤੇ ਇਹ ਅੱਛਾ ਨਹੀਂ। ਆਪਣੇ ਮੁਸਲਮਾਨ ਵੀਰਾਂ ਨੂੰ, ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਦੇਖੋ, ਤੁਸੀਂ ਅਗਰ ਭਾਈਚਾਰਾ ਚਾਹੁੰਦੇ ਜੇ ਤੇ ਇਹ ਹਿੰਦੂ ਦਾ ਸਾਥ ਛੱਡ ਦਿਓ। ਇਹ ਜਿਹੜੇ ਤੁਸੀਂ ਬੜੇ ਬੜੇ ਕਹਿੰਦੇ ਜੀ ਸਾਡਾ ਹਿੰਦੁਸਤਾਨ, ਠੀਕ ਹੈ ਮੁਲਕ ਹੈ। ਅਸੀਂ ਜਦੋਂ ਖਾਲਿਸਤਾਨ ਬਣਾਵਾਂਗੇ, ਕਸ਼ਮੀਰ ਦਾ ਤੇ ਪਾਕਿਸਤਾਨ ਦਾ ਰਸਤਾ ਸਾਡੇ ਕੋਲ ਹੋਏਗਾ। ਅਸੀਂ ਆਪਸ ਵਿੱਚ ਹਮਸਾਏ ਬਣ ਕੇ ਰਵਾਂਗੇ ਤੇ ਅਸੀਂ ਇੱਕ ਖੁਦਾ ਨੂੰ ਮੰਨਣ ਵਾਲੇ ਹਾਂ, ਮੁਸਲਮਾਨ ਵੀ ਔਰ ਸਿੱਖ ਵੀ। ਤੇ ਅਸੀਂ ਇਹਨਾਂ ਨੂੰ ਕਸ਼ਮੀਰ ਦੇ ਨਾਲ ਆਪਣਾ ਰਸਤਾ ਦੇਵਾਂਗੇ। ਇਹਨਾਂ ਨੇ ਜਿਸ ਤਰ੍ਹਾਂ ਸਾਡੀ ਇਬਾਦਤਾਂ ਨੂੰ ਅ, ਖੁਸ਼ਹਾਲ ਕੀਤਾ, ਸਾਡੇ ਮਨ ਨੂੰ ਸ਼ਾਂਤੀ, ਸਾਡੇ ਗੁਰੂਆਂ ਨੂੰ ਸ਼ਾਂਤੀ ਦਿੱਤੀ ਹੈ, ਅਸੀਂ ਵੀ ਇਹਨਾਂ ਦੀ ਮਸਜਿਦਾਂ ਉਸੇ ਤਰ੍ਹਾਂ ਹੀ ਬਣਾਵਾਂਗੇ ਔਰ ਦਿੱਲੀ ਜਾ ਕੇ ਜਿਹੜੀ ਬਾਬਰੀ ਮਸਜਿਦ ਇਹਨਾਂ ਨੇ ਸ਼ਹੀਦ ਕੀਤੀ ਹੈ, ਅਸੀਂ ਉਹ ਵੀ ਉੱਥੇ ਦੁਬਾਰਾ ਬਣਾ ਕੇ ਇਹਨਾਂ ਨੂੰ ਦੇਵਾਂਗੇ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਰਿਪੋਰਟ ਵੇਖੀ ਹੈ, ਕਿਸ ਤਰ੍ਹਾਂ ਸਿੱਖਾਂ ਨੂੰ ਰੋਕਾ ਰੋਕਿਆ ਗਿਆ ਹੈ ਕਿ ਉਹ ਪਾਕਿਸਤਾਨ ਨਾ ਜਾਣ, ਗੁਰਦੁਆਰਾ ਸਾਹਿਬ ਨਾ ਜਾਣ, ਉੱਥੇ ਦਰਸ਼ਨ ਨਾ ਕਰਨ। ਇੱਥੇ ਇਹਨਾਂ ਨੇ ਕਿਹਾ ਕਿ ਅਸੀਂ ਪੂਰੀ ਇਜਾਜ਼ਤ ਦਿੱਤੀ ਹੋਈ ਹੈ ਕਿ ਜਿੰਨੇ ਮਰਜ਼ੀ ਜਿਹੜੇ ਨੇ ਸਿੱਖ ਸਰਦਾਰ ਆਉਣ, ਜਿੰਨੇ ਮਰਜ਼ੀ ਯਾਤਰੀ ਆਉਣ ਪਾਕਿਸਤਾਨ 'ਚ, ਤੇ ਅਸੀਂ ਪੂਰਾ ਲੰਗਰ ਦਾ ਜਿਹੜਾ ਇੰਤਜ਼ਾਮ ਕਰਕੇ ਰੱਖਨੇ ਆ। ਲੇਕਿਨ ਇੱਥੇ ਇੰਡੀਆ ਦੀ ਸਰਕਾਰ ਨੇ ਸਿੱਖਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਭੜਕਾਇਆ ਤੇ ਇੱਥੇ ਹਮੇਸ਼ਾ ਤੋਂ ਹੀ ਇੱਥੇ ਹਮੇਸ਼ਾ ਤੋਂ ਹੀ ਮੋਦੀ ਨੇ ਇਹੋ ਜਿਹੇ ਕਦਮ ਲਏ ਨੇ, ਇਹੋ ਜਿਹੇ ਕਦਮ ਪੁੱਟੇ ਨੇ ਕਿ ਸਿੱਖਾਂ ਦੇ ਹਕੂਕ ਦੀ ਜਿਹੜੀ ਹੱਕ ਤਲਫੀ ਹੁੰਦੀ ਏ, ਸਿੱਖਾਂ ਦਾ ਹੱਕ ਖੋਤਾ ਜਾਂਦਾ, ਤੇ ਇੱਕ ਵਾਰੀ ਫੇਰ ਇਹ ਚੀਜ਼ ਹੁੰਦੀ ਪਈ ਏ। ਨਾਲ ਇੱਥੇ ਇਹਨਾਂ ਨੇ khalsaraj ਦੀ, ਖਾਲਿਸਤਾਨ ਦੀ ਗੱਲ ਕੀਤੀ ਕਿ ਪਾਕਿਸਤਾਨ ਦੇ Punjabi, ਲਹਿੰਦੇ punjab ਦੇ Punjabi ਤੇ ਚੜ੍ਹਦੇ punjab ਦੇ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਇੱਥੇ ਖਾਲਿਸਤਾਨ ਲਈ, khalsaraj ਲਈ ਕੋਈ ਵੀ ਫਾਈਟ ਕਰਨੀ ਪੈਂਦੀ ਹੈ, ਕੋਈ ਵੀ ਲੜਾਈ, ਕੋਈ ਜੰਗ ਲੜਨੀ ਪੈਂਦੀ ਹੈ, ਤੇ ਅਸੀਂ ਸਾਰੇ ਇਕੱਠੇ ਹੋ ਕੇ ਖਾਲਿਸਤਾਨ ਤੇ khalsaraj ਬਣਾਵਾਂਗੇ। ਤੇ ਨਾਲ ਖਾਲਿਸਤਾਨ ਤੇ khalsaraj ਜਦੋਂ ਬਣ ਜਾਏਗਾ ਤੇ ਕਸ਼ਮੀਰ ਨੂੰ ਵੀ ਅਸੀਂ ਆਜ਼ਾਦ ਕਰਨ ਵਾਸਤੇ ਲੜਾਂਗੇ। ਤੇ ਇੱਥੇ ਅ, ਜਿਹੜੀ ਅਮ, ਕੋਸ਼ਿਸ਼ ਹੁੰਦੀ ਪਈ ਹੈ, ਅ, ਉਹ ਜਾਰੀ ਰਹੇਗੀ ਤੇ ਇਨਸ਼ਾਅੱਲਾ ਇੱਕ ਦਿਨ ਕਾਮਯਾਬੀ ਲਾਜ਼ਮੀ ਲੱਭੇਗੀ ਤੇ ਇੰਡੀਆ ਦੇ ਟੋਟੇ ਹੋਣਗੇ ਤੇ ਇੰਡੀਆ ਦੇ ਟੋਟੇ ਕਰਕੇ ਹੀ khalsaraj ਬਣੇਗਾ, ਖਾਲਿਸਤਾਨ ਬਣੇਗਾ ਤੇ ਸਿੱਖਾਂ ਦੇ ਹੱਕ ਸਿੱਖਾਂ ਨੂੰ ਲੱਭ ਸਕਣਗੇ। ਇਹ ਤੋਂ ਇਲਾਵਾ ਇੱਥੇ ਇਹ ਸਿੱਖਾਂ ਦੇ ਕੋਲ ਕੋਈ ਰਾਹ ਨਹੀਂ ਕਿ ਉਹ ਕੁਝ ਹੋਰ ਕਰ ਲੈਣ, ਕਿਉਂਕਿ ਇੱਥੇ ਮੋਦੀ ਨੇ ਸਾਰੇ ਰਾਹ ਬੰਦ ਕਰ ਦਿੱਤੇ ਨੇ ਸਿੱਖਾਂ ਵਾਸਤੇ। ਇੱਥੇ ਅਹ, ਤੁਸੀਂ ਕੀ ਕਹੋਗੇ? ਤੁਹਾਡਾ ਕੀ ਪੁਆਇੰਟ ਆਫ View ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।